ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਸਵੇਰੇ ਸਵੇਰੇ ਅਸੀਂ ਸਾਰੇ ਸੁੱਤੇ ਪਏ ਸੀਗੇ ਤੇ ਮੈਂ ਤੇ ਮੇਰੀ ਜਠਾਣੀ ਚੱਲੀਆਂ ਸੀ ਟੈਸਟ ਕਰਾਉਣ, ਹਨਾ। ਤੇ ਉੱਥੇ ਬਹੁਤ ਜਲਦੀ ਜਾਣਾ ਪੈਂਦਾ ਹੈਗਾ ਤੇ ਇੱਥੇ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਸੀਗਾ, ਹਨਾ। ਮੈਂ ਕਿਹਾ ਚਲੋ ਜਦੋਂ ਨੂੰ ਇਹਨਾਂ ਨੂੰ ਬੱਚਿਆਂ ਬੁੱਚਿਆਂ ਨੇ ਉੱਠਣਾ ਹੈਗਾ, ਹਨਾ, ਛੁੱਟੀਆਂ ਦਾ ਕਰਕੇ, ਹਨਾ, ਇਹ ਪਏ ਰਹਿੰਦੇ ਹੈਗੇ ਤੇ ਉਦੋਂ ਨੂੰ ਆਪਾਂ ਵਾਪਸ ਆ ਜਾਂਗੇ, ਹਨਾ। ਤੇ ਮੈਂ ਜਿਹੜਾ ਸੂਟ ਪਾਇਆ ਸੀ, ਹਨਾ, ਤੇ ਉਹਦਾ ਦੁਪੱਟਾ, ਹਨਾ, ਜਿਵੇਂ ਆ ਹੁੰਦੇ ਆ ਨਾ ਹਾਫ ਪਿਓਰ ਦੇ, ਤੇ ਇਹ ਇਕੱਠਾ ਹੀ ਹੋਇਆ ਪਿਆ ਸੀਗਾ, ਹਨਾ। ਤੇ ਮੈਂ ਵਿੱਚ ਹੀ ਤੈਅ ਕਰਕੇ ਰੱਖਿਆ ਹੋਇਆ ਸੂਟ ਤਾਂ ਪਹਿਲੇ ਦਾ ਪ੍ਰੈਸ ਸੀਗਾ, ਪਰ ਫਿਰ ਮੈਂ ਸੋਚਿਆ ਵੀ ਹੁਣ ਉੱਥੇ ਤਾਂ ਬੱਚੇ ਸੁੱਤੇ ਪਏ ਸੀ, ਹਨਾ, ਜਿੱਥੇ ਮੈਂ ਪ੍ਰੈਸ ਲਾਉਣੀ ਹੁੰਦੀ ਆ। ਫਿਰ ਮੈਂ ਪ੍ਰੈਸ ਗਰਮ ਕਰਕੇ ਇੱਧਰ ਚੱਕ ਕੇ ਲਿਆਈ ਤੇ ਇੱਥੇ ਮੈਂ ਵਲ ਕੱਢਦੀ ਸੀ। ਵੈਸੇ ਜ਼ਿਆਦਾ ਤਾਂ ਹੁਣ ਮੈਥੋਂ ਨਿਕਲਣੇ ਨਹੀਂ ਕਾਹਲੀ ਦੇ ਵਿੱਚ, ਕਿਉਂਕਿ ਦਸ ਦਸ ਮਿੰਟ ਹੀ ਰਹਿ ਗਏ ਅੱਠ ਵਜਣ 'ਚ ਇੱਥੇ ਜਿੱਥੇ ਮੈਂ ਕਰ ਰਹੀ ਸੀ ਇਹ ਕੰਮ, ਹਨਾ। ਤੇ ਚਾਹ ਵੀ ਪੀਣੀ ਸੀ ਹਾਲੇ ਮੈਂ, ਤੇ ਇਹ ਹਲੇ ਵਾਸ਼ਰੂਮ ਸੀ, ਇਹਨਾਂ ਦਾ ਵੀ ਦੁੱਧ ਬਣਾ ਕੇ ਮੈਂ ਰੱਖਤਾ ਸੀਗਾ। ਮੈਂ ਕਿਹਾ ਚਲੋ ਵੀ ਆਪੇ ਲੈ ਲੈਣਗੇ, ਹਨਾ, ਪਿੱਛੋਂ। ਪਹਿਲਾਂ ਤਾਂ ਮੈਂ ਇਹਨਾਂ ਨੂੰ ਅਰਜਨ ਛਾਲ ਦਾ ਕਾੜਾ ਦਿੰਦੀ ਰਹੀ ਹਾਂ, ਹੁਣ ਥੋੜ੍ਹਾ ਜਿਹਾ ਚੇਂਜ ਕਰਤਾ। ਹੁਣ ਮੈਂ ਉਹ ਅਰਜਨ ਛਾਲ ਹੈ ਜਿਹੜੀ ਉਹ ਦੁੱਧ 'ਚ ਹੀ ਪਾ ਦਿੰਦੀ ਹਾਂ। ਕੋਲੈਸਟਰੋਲ ਤੇ ਇਹਨਾਂ ਦੇ ਜਮਾਂ ਸਹੀ ਆ ਗਏ ਸੀਗੇ। ਪਿਛਲੇ ਟੈਸਟ ਵਿੱਚ ਇਹਨਾਂ ਦੇ ਕੋਲੈਸਟਰੋਲ ਬਹੁਤ ਹਾਈ ਆਏ ਸੀਗੇ, ਇਸ ਵਾਰੀ ਠੀਕ ਆ ਗਏ, ਨੋਰਮਲ ਹੈ। ਮਤਲਬ ਜੋ ਵੀ ਆਪਣੇ ਓਵਰਆਲ ਹੁੰਦੇ ਹੈਗੇ ਜਿਹੜੇ ਇੱਕ ਸੌ ਪੰਜਾਹ ਤੋਂ ਅੰਡਰ ਹੋਣੇ ਚਾਹੀਦੇ, ਤੇ ਉਹ ਇਹਨਾਂ ਦੇ ਇੱਕ ਸੌ ਉਨਤਾਲੀ ਸੀਗੇ। ਤੇ ਉਹ ਬਸ ਮੈਨੂੰ ਇੰਨਾ ਕੁ ਹੌਸਲਾ ਜਿਹਾ ਹੋ ਜਾਂਦਾ ਹੈਗਾ। ਫਿਰ ਥੋੜ੍ਹਾ ਚੇਂਜ ਕਰ ਦੇਣਾ ਚਾਹੀਦਾ, ਜਿਵੇਂ ਟੈਬਲੇਟ ਹੈ ਜੋ ਉਹ ਵੀ ਵਿੱਚੋਂ ਦੀ ਛੱਡ ਦੇਵੇ, ਹਨਾ। ਹੁਣ ਥੋੜ੍ਹੀਆਂ ਛੱਡਤੀਆਂ ਹੈਗੀਆਂ ਤੇ ਹਫ਼ਤੇ ਕੁ ਬਾਅਦ ਫੇਰ ਮਤਲਬ ਟੈਬਲੇਟ ਸ਼ੁਰੂ ਕਰ ਦਾਂਗੇ, ਹਨਾ, ਬਲੱਡ ਥਿਨਰ ਵਾਲੀ। ਜੇ ਜ਼ਿਆਦਾ ਵੀ ਬਲੱਡ ਥਿਨ ਹੋ ਜਾਵੇ, ਹਨਾ, ਉਹਦੀ ਵੀ ਪ੍ਰੋਬਲਮ ਹੁੰਦੀ ਹੈ, ਪਤਲੇ ਬਲੱਡ ਦੀ ਵੀ ਸੱਟ ਸੁੱਟ ਲੱਗ ਜਾਂਦੀ ਹੈ ਮਾੜੀ ਮੋਟੀ ਆਪਣੇ, ਹਨਾ, ਤੇ ਉਹ ਫਿਰ ਬਲੱਡ ਜਿਹੜਾ ਰੁਕਦਾ ਨਹੀਂ ਹੈਗਾ, ਹਨਾ, ਉਹ ਵੀ ਸਾਡੇ ਲਈ ਨੁਕਸਾਨਦਾਇਕ ਹੀ ਹੁੰਦੀ ਹੈਗੀ ਆ। ਤੇ ਇੱਥੇ ਫਟਾਫਟ ਮੈਂ ਹੋ ਗਈ ਸੀ ਤਿਆਰ ਤੇ ਉਹ ਮੈਨੂੰ ਆਵਾਜ਼ਾਂ ਦੇ ਰਹੀ ਸੀ ਦੀਦੀ, ਹਨਾ, ਵੀ ਛੇਤੀ ਕਰ, ਛੇਤੀ ਕਰ, ਹਨਾ, ਅੱਗੇ ਵੀ ਸਾਨੂੰ ਆਟੋ 'ਤੇ ਜਾਣਾ ਪੈਣਾ, ਕਿਉਂਕਿ ਮੀਂਹ ਦੇ ਕਰਕੇ ਨਾ ਗਲੀਆਂ ਗੁਲੀਆਂ ਜਿਹੜੀਆਂ ਜਿਹੜੀਆਂ ਪਾਣੀ ਨਾਲ ਭਰੀਆਂ ਭੁਰੀਆਂ ਪਈਆਂ ਸੀ। ਹੁਣ ਤਾਂ ਸਾਰੀ ਸੈਟਿੰਗ ਸੀਗੀ ਤੇ ਅੱਜ ਬੱਦਲ ਬਹੁਤ ਭਾਰੀ ਸੀ। ਮੈਨੂੰ ਕਹਿੰਦੇ ਸੀ ਵੀ ਨਿਕਲ ਚੱਲੀਏ, ਜੇ ਇੱਥੇ ਮੀਂਹ ਆ ਗਿਆ ਤਾਂ ਆਪਾਂ ਇੱਥੇ ਹੀ ਰਹਿ ਲਾਂਗੇ, ਹਨਾ, ਤਿਆਰ ਹੋਈਆਂ ਹੀ ਇੱਥੇ ਰਹਿ ਜਾਂਗੀਆਂ। ਤੇ ਸਾਰਾ ਅਸੀਂ ਕਰਤਾ ਸੀਗਾ, ਬਾਕੀ ਮੇਨ ਵਰਕ ਡਨ ਵੀ ਚਾਹ ਬਣਾ ਕੇ ਰੱਖਦੀ ਸੀ ਮੰਮੀ ਦੀ, ਬੱਚਿਆਂ ਦੇ ਦੁੱਧ ਬਣਾ ਕੇ ਰੱਖਦੀ ਸੀ। ਸਵੇਰੇ ਸਵੇਰੇ ਵੀ ਘੰਟੇ ਦਾ ਕੰਮ ਬਣ ਜਾਂਦਾ, ਹਨਾ, ਕਿਚਨ ਦਾ। ਆਟਾ ਗੁੰਨ ਕੇ ਰੱਖਿਆ ਸੀ ਤੇ ਖੈਰ ਮੈਂ ਤਾਂ ਵੀ ਇਕੱਲੇ ਬੱਚਿਆਂ ਵਾਲਾ ਕਮਰਾ ਛੱਡ ਕੇ, ਹਨਾ, ਉਰੇ ਉਰੇ ਸਾਰੇ ਸਫਾਈਆਂ ਵੀ ਕਰਤੀਆਂ ਸੀ। ਸਾਢੇ ਛੇ ਤੋਂ ਲੈ ਕੇ ਅੱਠ ਵਜੇ ਤੱਕ, ਮਤਲਬ ਪੌਣੇ ਅੱਠ ਤੱਕ ਮੈਥੋਂ ਹਾਲੇ ਤੱਕ ਇੰਨਾ ਕੀ ਡਨ ਹੋਇਆ, ਹਨਾ, ਭੱਜ ਭੱਜ ਕੇ। ਕੀ ਹੁੰਦਾ ਵੀ ਬਾਹਲਾ ਖੜਕਾ ਜਿਹਾ ਕੀ ਕਰਨਾ, ਵੀ ਸਾਰੇ ਉੱਠ ਗਏ ਤਾਂ ਨਾ ਫਿਰ ਇਦੋਂ ਵੀ ਜ਼ਿਆਦਾ ਦੁਵਿਧਾ ਹੁੰਦੀ ਹੈਗੀ ਆ, ਵੀ ਫਿਰ ਵਾਸ਼ਰੂਮ ਦੇ ਵਿੱਚ ਵੀ ਲੰਬੀ ਲਾਈਨ ਲੱਗ ਜਾਂਦੀ ਹੈਗੀ ਹੈਗੀ। ਪਹਿਲਾਂ ਖਾਲੀ ਪਿਆ ਰਹੇ ਤਾਂ ਦੋ ਦੋ ਘੰਟੇ ਪਿਆ ਰਹਿੰਦਾ, ਜੇ ਉੱਠ ਜਾਂਦੇ ਆ ਤਾਂ ਸਾਰੇ ਇਕੱਠੇ ਉੱਠ ਜਾਂਦੇ ਹੈਗੇ ਆ ਨਾ। ਛੁੱਟੀਆਂ ਦਾ ਕਰਕੇ ਸਾਰੇ ਘਰੇ ਹੁੰਦੇ ਹੈਗੇ ਆ ਨਾ, ਨਾ ਤਾਂ ਕੰਮ ਪੂਰੀ ਤਰ੍ਹਾਂ ਨਿਬੜਦਾ ਹੀ ਹੈ ਤੇ ਬਸ ਉਲਝਿਆ ਹੀ ਰਹਿੰਦਾ ਹੈਗਾ, ਹਨਾ। ਬੱਚੇ ਲੇਟ ਉੱਠਦੇ ਆ, ਲੇਟ ਚਾਹ ਪਾਣੀ ਪੀਂਦੇ ਆ, ਹਨਾ, ਤੇ ਲੇਟ ਹੀ ਸਾਰੇ, ਹਨਾ, ਰੋਟੀ ਪਾਣੀ ਖਾਂਦੇ ਆ। ਇੱਕ ਦਿਨ ਇੰਨੇ ਛੋਟੇ ਛੋਟੇ ਹੋਏ ਪਏ ਆ ਨਾ ਵੀ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਨਿਕਲ ਜਾਂਦਾ, ਹਨਾ। ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਨਾ ਇੱਕ ਕਹਾਵਤ ਜੀ, ਬੱਦਲੀ ਬੱਦਲੀ ਦਿਨ ਗਿਆ, ਹਨਾ, ਵੀ ਕਮਲੀ ਦਾ ਟੱਬਰ ਭੁੱਖਾ ਰਿਹਾ ਨਾ, ਉਹ ਗੱਲ ਹੋ ਜਾਂਦੀ ਹੈਗੀ ਆ।
ਤੇ ਲਓ ਜੀ, ਇੱਥੇ ਅਸੀਂ ਪਹੁੰਚ ਗਏ ਸੀਗੇ ਤੇ ਅੱਜ ਸਾਡੇ ਨਾਲ ਉਹ ਹੋਈ ਹਨਾ ਜਿਹੜੀ ਕਦੇ ਵੀ ਨਾ ਹੋਈ ਹੋਵੇ। ਇੱਥੇ ਆਉਂਦੇ ਹੀ ਅਸੀਂ ਦੇਖਿਆ ਇੰਨਾ ਜ਼ਿਆਦਾ ਰਸ਼ ਸੀ। ਇੱਥੇ ਤਿੰਨ ਤਿੰਨ ਲਾਈਨਾਂ ਬਣਦੀਆਂ, ਪਹਿਲਾਂ ਤਾਂ ਲਿਖਦੇ ਹੈਗੇ, ਮਤਲਬ ਪਰਚੀਆਂ ਕੱਟਦੇ ਹੈਗੇ ਹਨਾ, ਉਹ ਲਾਈਨ ਲੰਬੀ ਬਣਾ ਦਿੰਦੇ ਹੈਗੇ ਆ, ਵਾਰੀ ਸਿਰ ਕੱਟਦੇ ਆ। ਫਿਰ ਡਾਕਟਰਨੀ ਕੋਲੇ ਪਰਚੀਆਂ ਜਾਂਦੀਆਂ ਆਵਾਜ਼ ਦੇ ਕੇ, ਜਿਵੇਂ ਡਾਕਟਰਨੀ ਚੈੱਕ ਕਰਦੀ ਹੈ ਤੇ ਟੈਸਟ ਲਿਖ ਕੇ ਦਿੰਦੀ ਹੈ। ਫਿਰ ਜਦੋਂ ਬਾਹਰ ਆਉਂਦੇ ਆ ਤਾਂ ਸਿੰਪਲ ਵਾਲੀ ਲਾਈਨ ਹੁੰਦੀ ਹੈ ਵੀ ਜਿੱਥੇ ਸੈਂਪਲ ਦੇਣੇ ਹੁੰਦੇ ਬਲੱਡ ਦੇ ਹਨਾ, ਉਹ ਲਾਈਨ ਬਣ ਜਾਂਦੀ ਹੈਗੀ ਆ। ਉਹ ਇੱਕ ਹੀ ਮੈਡਮ ਹੈਗੀ ਆ ਇਹਨਾਂ ਦੀ ਹਨਾ। ਤੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਅੱਜ ਮੈਨੂੰ ਕੰਮ ਵੀ ਬਹੁਤ ਜ਼ਿਆਦਾ ਸੀ। ਇਸ ਤੋਂ ਬਾਅਦ ਇੱਥੇ ਅਸੀਂ ਪਹੁੰਚ ਗਏ ਹੈਗੇ ਆ ਬੈਂਕ ਵਿੱਚ ਹਨਾ ਦੁਪਹਿਰ ਵੇਲੇ। ਉੱਥੋਂ ਆਉਂਦੇ ਆਉਂਦੇ ਸਾਨੂੰ ਬਾਰਿਸ਼ ਜਿਹੜੀ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ ਸੀ ਹਸਪਤਾਲ 'ਚੋਂ, ਤੇ ਇੱਥੇ ਅਸੀਂ ਆ ਗਏ ਸੀ ਬੈਂਕ 'ਚ। ਬੈਂਕ 'ਚ ਮੈਨੂੰ ਕੰਮ ਸੀਗਾ ਹਨਾ, ਤੇ ਮੈਨੂੰ ਐਂ ਲੱਗਿਆ ਸੀ ਵੀ ਅੱਜ ਤਾਂ ਸਾਰਾ ਦਿਨ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟ ਰਹੇ ਹਨਾ, ਬਿਨਾਂ ਗੱਲ ਤੋਂ ਵੀ ਹਨਾ। ਪਰ ਥੋੜ੍ਹਾ ਜਿਹਾ ਹੁੰਦਾ ਹੈਗਾ ਭਕਾਈ, ਆਪਾਂ ਨੂੰ ਕਿਸੇ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹਨਾ। ਹਰ ਇੱਕ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ 'ਚ ਜਾਈਏ ਆਪਾਂ ਹਨਾ, ਅਗਲੇ ਦੇ ਹਿਸਾਬ ਨਾਲ, ਅਗਲੇ ਦੇ ਟਾਈਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈਗਾ। ਇੱਥੇ ਮੈਂ ਫੋਰਮ ਫਿਲ ਕਰ ਰਹੀ ਸੀਗੀ ਤੇ ਇੱਥੇ ਬਹੁਤ ਜ਼ਿਆਦਾ ਸਾਈਨ ਹੁੰਦੇ ਹੈਗੇ ਫੋਰਮ ਜੇ ਤੇ, ਦਸ ਪੰਦਰਾਂ ਵਾਰੀ ਮੈਂ ਸਾਈਨ ਕਰ ਰਹੀ ਸੀ ਤੇ ਉਹਨਾਂ ਦਾ ਹੋਇਆ ਸੀ ਲੰਚ ਟਾਈਮ। ਵੈਸੇ ਮਤਲਬ ਸਟਾਫ ਬਹੁਤ ਨਾਈਸ ਸੀਗਾ, ਵੀ ਕੋਈ ਐਡਾ ਹੈ ਨਹੀਂ ਸੀ ਬੈਂਕ ਦੇ ਵਿੱਚ ਹਨਾ ਬਾਹਲੀ ਉਲਝਣ ਵਾਲਾ ਕੰਮ। ਬਾਹਰ ਹੋ ਰਹੀ ਸੀਗੀ ਬਾਰਿਸ਼ ਤੇ ਮੈਨੂੰ ਇਹ ਲੱਗਦਾ ਸੀ ਕਿ ਵੀ ਚਲੋ ਹੁਣ ਤਾਂ ਸਟੱਕ ਹੀ ਹੋ ਗਿਆ ਹਨਾ। ਤੇ ਮੈਂ ਤੇ ਮੇਰਾ ਬ੍ਰਦਰ ਗਏ ਸੀਗੇ ਇੱਥੇ, ਤੇ ਅਸੀਂ ਗਏ ਸੀ ਪਿਛਲੀ ਫਰਵਰੀ 'ਚ, ਤੇ ਮੇਰਾ ਹਜੇ ਕੁਛ ਵੀ ਬਣ ਕੇ ਨਹੀਂ ਆਇਆ ਸੀਗਾ, ਪਤਾ ਨਹੀਂ ਗੁੰਮ ਗਿਆ ਕਿ ਕੀ ਆ ਉਹ। ਨਾ ਤਾਂ ਚੈੱਕ ਬੁੱਕ ਸੀ ਤੇ ਨਾ ਉਹ ਪਾਸਬੁੱਕ ਜੀ ਸੀਗੀ, ਤੇ ਇਸ ਲਈ ਥੋੜ੍ਹਾ ਜਿਹਾ ਰੀ ਅਪਲਾਈ ਕਰਨਾ ਸੀਗਾ ਤੇ ਕੁਛ ਹੋਰ ਵੀ ਸਾਡਾ ਇੱਕ ਪੈਂਡਿੰਗ ਕੰਮ ਪਿਆ ਸੀਗਾ, ਤੇ ਉਹਨਾਂ 'ਤੇ ਸਾਨੂੰ ਵਾਹਵਾ ਟਾਈਮ ਲੱਗ ਗਿਆ। ਇੱਥੇ ਇੱਥੇ ਸਾਨੂੰ ਲੱਗ ਗਏ ਦੋ ਢਾਈ ਘੰਟੇ ਹਨਾ। ਤੇ ਬਾ ਮਤਲਬ ਐਫੀਡੈਫਟ ਜਾਂ ਇੱਕ ਰੈਡੀ ਕਰਨਾ ਸੀ, ਉਹ ਮੇਰਾ ਬ੍ਰਦਰ ਕਰਵਾ ਲਿਆ ਹੋਇਆ ਸੀਗਾ। ਤੇ ਬਾਹਰ ਅਸੀਂ ਆ ਕੇ ਖੜ੍ਹ ਗਏ ਬੈਂਕ ਦੇ ਡੋਰ ਚੋਂ ਬਾਹਰ, ਤੇ ਦੇਖੋ ਇੱਥੇ ਕਿੰਨੀ ਜ਼ਿਆਦਾ ਬਾਰਿਸ਼, ਭਾਰੀ ਬਾਰਿਸ਼ ਹੋਣ ਲੱਗ ਪਈ ਸੀਗੀ। ਅਸੀਂ ਉਦੋਂ ਚਿੱਤੀ 'ਚ ਸੀਗੇ ਵੀ ਜਾਈਏ ਜਾਂ ਨਾ ਜਾਈਏ, ਵੀ ਬਾਰਿਸ਼ ਦਾ ਬਹੁਤ ਜ਼ਿਆਦਾ ਮਤਲਬ ਚੜ੍ਹ ਕੇ ਆ ਗਿਆ ਹਨਾ, ਵਰਾਊ ਜਿਹਾ ਹੁੰਦਾ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਹਜੇ ਛੇਤੀ ਇਹ ਥੰਮਣ ਵਾਲਾ ਤਾਂ ਹੈ ਨਹੀਂ। ਪਰ ਦੇਖੋ ਹਨਾ ਵੀ ਲੋਕ ਨਾ ਟਿਕਦੇ ਫੇਰ ਨਹੀਂ। ਅੱਗੇ ਪਤਾ ਨਹੀਂ ਆਪਾਂ ਨਹੀਂ ਬਾਹਰ ਜਾਂਦੇ ਹੁੰਦੇ ਸੀ ਵੀ ਆਪਾਂ ਨੂੰ ਐਂ ਲੱਗਦਾ ਸੀ ਵੀ ਮੀਂਹ ਪੈਣ ਲੱਗ ਪਿਆ ਤੇ ਸਾਰੇ ਲੋਕ ਆ ਜਿਹੜੇ ਟਿਕ ਕੇ ਬੈਠ ਗਏ ਆ ਹਨਾ। ਮੀਂਹ ਵਾਲੇ ਦਿਨ ਅਸੀਂ ਤਾਂ ਸੌਂ ਸੌ ਜਾਂਦੇ ਹੁੰਦੇ ਸੀਗੇ ਹਨਾ, ਸਾਡੇ ਘਰ ਦੇ ਸਾਰੇ ਸੌਂ ਜਾਂਦੇ ਹੁੰਦੇ ਸੀ ਜਦੋਂ ਮੀਂਹ ਆਉਂਦਾ ਸੀ, ਕੋਈ ਕੰਮ ਤਾਂ ਹੁੰਦਾ ਨਹੀਂ ਸੀ, ਚਲੋ ਅਸੀਂ ਹੋਰ ਕੁਛ ਕਰ ਲੈਂਦੇ ਸੀ, ਟੀ ਵੀ ਟੂਵੀ ਦੇਖ ਲਿਆ ਜਿਵੇਂ ਹਨਾ। ਤੇ ਹੁਣ ਦੇਖ ਲਓ ਹਨਾ ਦੁਨੀਆ ਟਿਕਦੀ ਨਹੀਂ, ਪਤਾ ਨਹੀਂ ਵੀ ਉਦੋਂ ਆਪਾਂ ਬਾਹਰ ਨਹੀਂ ਜਾਂਦੇ ਸੀ, ਵੀ ਹੁਣ ਆਪਾਂ ਵੀ ਬਾਹਰ ਫਿਰਦੇ ਹਾਂ ਤਾਂ ਹੀ ਆਪਾਂ ਨੂੰ ਪਤਾ ਲੱਗ ਗਿਆ ਵੀ ਦੁਨੀਆ ਕਿਤੇ ਵੀ ਟਿਕਦੀ ਨਹੀਂ ਹੈਗੀ ਹਨਾ। ਇੱਥੇ ਅਸੀਂ ਡੋਰ 'ਚ ਦੋਨੇ ਭੈਣ ਭਰਾ ਖੜ੍ਹ ਕੇ ਵੇਟ ਕਰੀ ਜਾਂਦੇ ਸੀ ਤੇ ਮੈਂ ਕਿਹਾ ਵੀ ਚੱਲਣ 'ਚ ਹੀ ਫਾਇਦਾ ਹੈ ਹਨਾ। ਫਿਰ ਅਸੀਂ ਚੱਲ ਪਏ ਸੀਗੇ ਤੇ ਪਰ ਅਸੀਂ ਘਰੇ ਆਉਂਦੇ ਆਉਂਦੇ ਪੂਰੀ ਤਰ੍ਹਾਂ ਭਿੱਜ ਗਏ ਸੀਗੇ, ਕਿਉਂਕਿ ਅਸੀਂ ਕਾਫੀ ਜ਼ਿਆਦਾ ਸਮਾਨ ਲੈਣ ਲੱਗ ਪਏ ਸੀਗੇ ਉੱਥੇ ਹਨਾ। ਫਿਰ ਖਾਣ ਪੀਣ ਨੂੰ ਵੀ ਟਿੱਕੀਆਂ ਟੁੱਕੀਆਂ ਲੈ ਕੇ ਆਏ ਘਰੇ, ਕਿਉਂਕਿ ਚਾਰ ਸਾਢੇ ਚਾਰ ਹੋ ਗਏ ਸੀ ਤੇ ਮੈਨੂੰ ਇਹ ਸੀ ਕੁਛ ਨਹੀਂ ਬਣਨਾ।
ਫਿਰ ਆ ਕੇ ਕੱਪੜੇ ਮਤਲਬ ਚੇਂਜ ਕੀਤੇ ਹਨਾ, ਤੇ ਇੱਥੇ ਆਉਂਦਿਆਂ ਨੂੰ ਇਹ ਲਈ ਬੈਠੇ ਸੀਗੇ। ਇਹਨਾਂ ਨੇ on-line ਆਰਡਰ ਕੀਤਾ ਸੀ, ਵੈਸੇ ਇਹਨਾਂ ਤੋਂ ਉਹੀ ਹੋ ਗਿਆ ਦੇਖਦੇ ਦੇਖਦੇ ਹੀ। ਇਹ ਕੋਈ ਹੱਥ ਵਾਲਾ ਇੰਸਟਰੂਮੈਂਟ ਹੈਗਾ, ਕੁਛ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਹਨਾ ਵੀ ਇਹਦਾ ਅਸੀਂ ਕੀ ਕਰੀਏ ਹਨਾ। ਪਹਿਲਾਂ ਤਾਂ ਦੇਖ ਕੇ ਮੈਂ ਕਿਹਾ ਵੀ ਇਹ ਕੀ ਸ਼ੈ ਮੰਗਾ ਲਈ ਆ ਹਨਾ, ਤੇ ਹੁਣ ਉਹ ਸੈੱਟ ਕਰਨ ਦੇ ਵਿੱਚ ਦਿੱਕਤ ਆ ਰਹੀ ਸੀਗੀ। ਉਹ ਅੱਗੋਂ ਨਾ ਜਿਹੜਾ ਹੈਂਡ ਤੇ ਪੈਂਦਾ ਉਹ ਪਲਾਸਟਿਕ ਦਾ, ਖਿੱਚ ਖਿੱਚ ਕੇ ਲਾਉਣਾ ਪੈਂਦਾ ਸੀਗਾ ਤੇ ਉਹ ਕਦੇ ਟੇਢਾ ਮੇਢਾ ਹੋ ਜਾਂਦਾ ਸੀ। ਪਹਿਲੀ ਵਾਰ ਤਾਂ ਪਤਾ ਵੀ ਨਹੀਂ ਲੱਗਦਾ ਵੀ ਕੀ ਚ ਲਾਉਣਾ ਹੈਗਾ। ਦੇਖੋ ਵੀ ਇਹ ਫਿੰਗਰਾਂ 'ਚ ਲਾ ਕੇ ਇਸ ਤੋਂ ਬਾਅਦ ਆ ਇਹਦੇ ਉਹ ਬਣਿਆ ਹੋਇਆ ਨਿੱਬ ਜੀ ਬਣੀ ਹੋਈ ਆ, ਨਿੱਬੋ ਇੱਕ ਬੱਕਲ ਬਣਿਆ ਹੈਗਾ ਮੋਰੀਆਂ ਵਾਲਾ ਤੇ ਬੱਕਲ ਦੇ ਵਿੱਚ ਹੈ ਜਿਹੜੀ ਉਹ ਫਸਾਉਣੀ ਹੈਗੀ ਆ, ਉਹਦੇ ਨਾਲ ਫਿਰ ਇਹ ਸਹੀ ਰਹਿੰਦਾ ਹੈਗਾ। ਇੱਕ ਤਾਂ ਜਦੋਂ ਸਾਰੇ ਸਿਰ ਤੇ ਖੜ ਜਾਂਦੇ ਤੇ ਫਿਰ ਮੇਰੇ ਤੋਂ ਜਮਾਂ ਕੰਮ ਨਹੀਂ ਹੁੰਦਾ ਹੈਗਾ ਹਨਾ। ਸਾਰੇ ਨਾ ਆਪਦੀ ਆਪਦੀ ਐਡਵਾਈਸ ਦੇਣ ਲੱਗ ਜਾਂਦੇ ਹੈਗੇ ਆ ਵੀ ਇੱਥੋਂ ਐਂ ਕਰਨਾ, ਇੱਥੋਂ ਐਂ ਕਰ, ਫੇਰ ਸਹੀ ਆਊਗਾ ਹਨਾ। ਤੇ ਪਹਿਲੀ ਵਾਰ ਤਾਂ ਪਤਾ ਹੀ ਨਹੀਂ ਲੱਗ ਰਿਹਾ ਹੁੰਦਾ ਵੀ ਚੀਜ਼ ਯੂਜ਼ ਕਿਵੇਂ ਕਰਨੀ ਹੈਗੀ ਹੈ ਹਨਾ। ਤੇ ਬਾਕੀ ਰੱਬ ਨਾ ਇਹੋ ਜਿਹੀਆਂ ਚੀਜ਼ਾਂ 'ਚ ਪਾਵੇ ਹੀ ਨਾ, ਮੈਂ ਤਾਂ ਕਹਿੰਦੀ ਹੁੰਦੀ ਹਾਂ ਸਭ ਨੂੰ ਤੰਦਰੁਸਤੀਆਂ ਦੇਵੇ ਪਰਮਾਤਮਾ ਹਨਾ। ਪਤਾ ਨਹੀਂ ਅਸੀਂ ਤਾਂ ਕੀ ਕੀ ਨਵਾਂ ਨਵਾਂ ਯੂਜ਼ ਕਰ ਕਰ ਦੇਖ ਲਿਆ, ਸਪਲਿੰਟ ਲਗਾ, ਕਦੇ ਲੱਤ ਵਾਲੇ ਇੰਸਟਰੂਮੈਂਟ ਲਗਾ। ਮੈਨੂੰ ਤਾਂ ਪਹਿਲਾਂ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ ਸੀਗਾ। ਵੇਟ ਕਫ ਯੂਜ਼ ਕਰ, ਕਦੇ ਉਹ ਬਾਂਹ ਵਾਸਤੇ ਯੂਜ਼ ਕਰਦੇ ਆ, ਕਦੇ ਲੱਤ ਵਾਸਤੇ ਯੂਜ਼ ਕਰਦੇ ਆ ਹਨਾ। ਉਹ ਵੇਟ ਕਫ ਜਿਹੇ ਬਣੇ ਹੁੰਦੇ ਹੈਗੇ ਆ, ਉਹਨਾਂ 'ਚ ਵੇਟ ਪਾਇਆ ਹੁੰਦਾ, ਕੰਕਰੀਟ ਜਿਹੀ ਪਾਈ ਹੁੰਦੀ ਹੈਗੀ ਆ। ਤੇ ਇੱਕ ਹੁੰਦਾ ਹੈਗਾ ਉਹ ਸਪਰਿੰਗ ਜੇ ਵਾਲਾ ਖਿੱਚਣ ਵਾਲਾ, ਕੁਛ ਅਸੀਂ ਘਰੇ ਬਣਾਏ ਹਨਾ, ਜਿਵੇਂ ਜਿਵੇਂ ਥੈਰੇਪਿਸਟ ਦੱਸੀ ਜਾਂਦੇ ਸੀ ਹਨਾ। ਤੇ ਇੱਥੇ ਲੱਗ ਗਿਆ ਸੀ ਹਾਰਦਿਕ ਟਰਾਈ ਕਰਨੀ, ਕਹਿੰਦਾ ਚਲੋ ਮੈਂ ਕਰਦਾ ਹੈਗਾ ਥੋੜ੍ਹਾ ਜਿਹਾ ਟਰਾਈ ਹਨਾ, ਵੀ ਖਿੱਚ ਖਿੱਚ ਕੇ ਲਾਉਣੀ ਪੈਂਦੀ ਆ। ਬਾਕੀ ਇਹ ਥੋੜ੍ਹੀ ਜਿਹੀ ਪਲਾਸਟਿਕ ਕਰਕੇ ਨਾ ਲੂਜ਼ ਨਹੀਂ ਹੋਈ ਸੀਗੀ, ਟਾਈਟ ਹੀ ਸੀਗੀ, ਤੇ ਹੌਲੀ ਹੌਲੀ ਮੈਨੂੰ ਲੱਗਦਾ ਜਿਵੇਂ ਜਿਵੇਂ ਪਾਉਣਗੇ ਲੂਜ਼ ਹੋ ਜਾਊਗੀ। ਤੇ ਬਾਕੀ ਪਾ ਕੇ ਪਤਾ ਲੱਗਦਾ ਹਨਾ ਵੀ ਕਿੰਨਾ ਕੁ ਕਾਮਯਾਬ ਹੈਗਾ। ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਕੋਈ ਬਾਹਲਾ ਕਾਮਯਾਬ ਹੋਊਗਾ ਹਨਾ, ਕਿਉਂਕਿ ਪਹਿਲਾਂ ਤਾਂ ਵੀ ਆਪਣੇ ਆਪ ਇਹਨਾਂ ਤੋਂ ਇੱਕ ਹੱਥ ਨਾਲ ਪੈਣਾ ਨਹੀਂ ਹੈਗਾ, ਕਿਸੇ ਦੀ ਹੈਲਪ ਨਾਲ ਹੀ ਪਊਗਾ ਹਨਾ। ਬਾਕੀ ਹੈਂਡ ਵਾਲੇ ਇੰਸਟਰੂਮੈਂਟ ਤਾਂ ਸਾਰੇ ਹੈਲਪ ਨਾਲ ਹੀ ਪੈਂਦੇ ਆ, ਦੋ ਹੱਥਾਂ ਤੋਂ ਬਿਨਾਂ ਤਾਂ ਕੋਈ ਵੀ ਚੀਜ਼ ਨਹੀਂ, ਆਪਾਂ ਸੌਕਸ ਨਹੀਂ ਪਾ ਸਕਦੇ ਹਨਾ। ਤੇ ਇਹ ਤਾਂ ਫਿਰ ਵੀ ਇੰਨੇ ਜ਼ਿਆਦਾ ਹਨਾ ਵੀ ਥਾਂ ਥਾਂ 'ਤੇ ਇਹਨੂੰ ਟੱਕ ਜਿਹੇ ਲਾਉਣੇ ਹੁੰਦੇ ਹੈਗੇ, ਚੇਪੀਆਂ ਜਿਹੀਆਂ। ਤੇ ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ, ਤੇ ਮੈਂ ਨਾ ਅਟਪਟਾ ਜਿਹੇ ਕੱਪੜੇ ਰੱਖਤੇ ਸੀਗੇ। ਮੈਨੂੰ ਇਹ ਹੋਈ ਜਾਂਦਾ ਸੀ ਵੀ ਕੱਪੜਿਆਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਰੱਖਾਂ ਹਨਾ ਮੈਂ। ਤੇ ਇਹ ਪਿੱਲੋਆਂ ਦੇ ਵਿੱਚ, ਮਤਲਬ ਚਾਦਰ ਦੇ ਵਿੱਚ ਹੀ ਮੈਂ ਪਿੱਲੋ ਰੱਖਦੀ ਹੁੰਦੀ ਹੈਗੀ ਆ, ਪਿੱਲੋ ਕਵਰ ਜੇ। ਮੈਨੂੰ ਇਹ ਹੁੰਦਾ ਹੈਗਾ ਵੀ ਆਸੇ ਪਾਸੇ ਹੋ ਜਾਣਗੇ, ਮੁੜ ਕੇ ਫਿਰ ਨਾ ਲੱਭਦੇ ਨਹੀਂ ਜੇ ਇੱਕ ਅੱਧਾ ਵੀ ਇੱਧਰ ਉੱਧਰ ਹੋ ਜਾਵੇ ਹਨਾ। ਉੱਤੇ ਦੇ ਉੱਤੇ ਹਨਾ ਜਿਹੜਾ ਜਿਹੜਾ ਕਿਹੜਾ ਵੀ ਕੱਢਦਾ ਹੈਗਾ ਕੱਪੜੇ ਤੇ ਉਹਨੂੰ ਸਿੱਟੀ ਜਾਂਦਾ ਹਨਾ, ਟੇਢੇ ਮੇਢੇ ਕਰਕੇ ਰੱਖ ਦਿੰਦੇ ਆ। ਮੇਰੀ ਸ਼ੁਰੂ ਤੋਂ ਹੀ ਆਦਤ ਹੈ ਵੀ ਮੈਂ ਨਾ ਕੱਪੜੇ ਬੜੇ ਸੈੱਟ ਕਰ ਕਰਕੇ ਰੱਖਦੀ ਹੁੰਦੀ ਹੈਗੀ ਆ, ਚਾਹੇ ਉਹ ਥੋੜ੍ਹੇ ਦਿਨਾਂ ਬਾਅਦ ਅਪਸੈਟ ਹੋ ਜਾਂਦੀ ਹੈਗੀ ਆ ਹਨਾ, ਕਿਉਂਕਿ ਆਪਾਂ ਜਦੋਂ ਹੇਠਲਾ ਖਿੱਚਦੇ ਆ ਨਾ ਤੈਅ ਕੀਤਿਆਂ ਨੂੰ ਵੀ, ਤੇ ਉਹ ਸਾਰੇ 'ਚ ਹੀ ਉਲਝਣ ਪੈ ਜਾਂਦੀ ਹੈਗੀ ਆ। ਤੇ ਇੱਥੇ ਮੈਨੂੰ ਐਂ ਲੱਗਦਾ ਸੀਗਾ ਵੀ ਚਲੋ ਦੋ ਚਾਰ ਉਤਲੇ ਉਤਲੇ ਤਾਂ ਕਰਾਂ ਸਹੀ ਹਨਾ, ਵੀ ਹੇਠਲੇ ਨਹੀਂ ਹੁੰਦੇ, ਕਿਉਂਕਿ ਕੱਪੜੇ ਤਾਂ ਬਹੁਤ ਜ਼ਿਆਦਾ ਇਹ ਕਿੰਨੇ ਇਹਦੇ ਤਿੰਨ ਚਾਰ ਰੈਕ ਜੇ ਬਣ ਜਾਂਦੇ ਆ, ਤੇ ਸਾਰੇ ਇਹ ਨਾ ਭਰੇ ਪਏ ਸੀਗੇ ਪੂਰੀ ਤਰ੍ਹਾਂ।
ਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਇੱਥੇ ਕਰਦੇ ਹੈਗੇ ਆਪਾਂ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ vlog ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ ਹਨਾ, ਮੀਂਹਾਂ ਤੇ ਤੇ ਹੜ੍ਹਾਂ ਤੋਂ ਜਿਹੜਾ ਬਚਾਈ ਰੱਖੇ ਹਨਾ। ਚਲੋ ਜਿਹੜੇ ਜਿੱਥੇ ਨੁਕਸਾਨ ਹੋ ਗਿਆ ਉਹਨਾਂ ਲਈ ਆਪਾਂ ਸਾਰੇ ਅਰਦਾਸ ਕਰਦੇ ਹਾਂ ਹਨਾ, ਪਰਮਾਤਮਾ ਫਿਰ ਉਹਨਾਂ ਵਿੱਚ ਹਿੰਮਤ ਪੈਦਾ ਕਰੇ ਹਨਾ।